ਠੀਕ ਠਾਕ ਸੀ ਉਹਦੇ ਬਾਅਦ ਵਿੱਚ ਇਹਨਾਂ ਨੇ ਸੇਲ ਕੀਤੀ ਹੈ ਸਾਨੂੰ ਨਿਊਜ਼ ਮਿਲੀ 14 ਤਰੀਕ ਰਾਤ ਨੂੰ ਕਿ ਉਹਨਾਂ ਦੇ SHIP ਪਲਟੇ ਹੋ ਗਿਆ ਸੋਹਣਾ ਆਦਮੀ ਉਹ ਉਸ SHIP ਤੇ ਕੰਮ ਕਰ ਰhesi ਜਿਨ੍ਹਾਂ ਵਿੱਚੋਂ ਨੂੰ ਮਿਲ ਗਈ ਇੱਕ ਡੈਡ ਬੋਡੀ ਮਿਲੀ ਲੇਕਿਨ 6 ਬੰਦਿਆਂ ਦਾ ਕੋਈ ਪਤਾ ਨਹੀਂ ਕਸ਼ੇਪੀ ਹੋਏ ਤੋਂ ਯਮਨ ਦੇ ਲਈ ਰਵਾਨਾ ਹੋਇਆ ਸੀ ਜੋ ਕਿ ਉਹ ਮਾਨ ਦੇ ਸਮੁੰਦਰਾਂ ਦੇ ਵਿੱਚ ਦੁਰਘਟਨਾ ਕਰਸਤ ਹੋ ਗਿਆ ਦੱਸਦੇ ਇਹ ਜਿਸ ਦੇ ਚਲਦੇ 16 ਕ੍ਰੂ ਮੈਂਬਰ ਜਿਹੜੇ ਨੇ ਉਹ ਲਾਪਤਾ ਦੱਸੇ ਜਾ ਰਹੇ ਨੇ ਤੇ ਜਿਨ੍ਹਾਂ ਵਿੱਚੋਂ 10 ਨੂੰ ਰੈਸਕਿਊ ਕਰ ਲਿਆ ਗਿਆ ਅਤੇ ਨਾਲ ਵਿੱਚੋਂ ਦੱਸਿਆ ਜਾ ਰਿਹਾ ਕਿ ਇੱਕ ਦੀ ਮੌਤ ਜਿਹੜੀ ਹੈ ਉਹ ਹੋ ਗਈ ਦੱਸੀ ਜਾ ਰਹੀ ਹੈ ਜਦਕਿ 6 ਕ੍ਰੂ ਮੈਂਬਰ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ ਜਿਨ੍ਹਾਂ ਵਿੱਚੋਂ 4 ਭਰਤੀ ਮੂਲ ਦੇ ਕ੍ਰੂ ਮੈਂਬਰ ਨੇ ਅਤੇ ਇਹਨਾਂ ਚਾਰਾਂ ਵਿੱਚੋਂ ਇੱਕ ਪਠਾਨਕੋਟ ਦਾ ਵਸਨੀਕ ਜਸਦਾ ਨਾਮ ਹੈ ਰਜਿੰਦਰ ਸਿੰਘ ਦੱਸਿਆ ਜਾ ਰਿਹਾ ਹੈ ਰਜਿੰਦਰ ਸਿੰਘ ਇਸ ਸ਼ਿਪ ਵਿੱਚ ਬਤੌਰ ਚੀਫ ਅਫਸਰ ਤਨਾਲ ਸੀ ਜਿਸਦਾ ਅਜੇ ਤੱਕ ਕੋਈ ਵੀ ਪਤਾ ਨਹੀਂ ਚੱਲਿਆ ਕਸਤੇ ਚਲਦੇ ਪਰਿਵਾਰ ਦੇ ਵਿੱਚ ਸੋਕ ਦੀ ਲਹਿਰ ਜਿਹੜੀ ਹੈ ਉਹ ਛਾਈ ਹੋਈ ਹੈ ਤੇ ਪਰਿਵਾਰ ਵਾਲਿਆਂ ਵੱਲੋਂ ਜਿਹੜਾ ਹੈ ਉਹ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਖਾਸਾ ਪਰੇਸ਼ਾਨ ਦੱਸੇ ਜਾ ਰਹੇ ਨੇ ਪਰਿਵਾਰ ਵਾਲੇ ਤੇ ਸੰਬੰਧੀ ਜਦ ਪਰਿਵਾਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਫਸਰ ਰਜਿੰਦਰ ਵੱਲੋਂ ਆਪਣੇ ਕ੍ਰੂ ਮੈਂਬਰਾਂ ਦੇ ਨਾਲ ਫੋਟੋਆਂ ਅਤੇ ਸ਼ਿਪ ਦੀ ਵੀਡੀਓ ਉਹਨਾਂ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਸੀ ਪਰ ਪਿਛਲੇ 7 ਦਿਨਾਂ ਤੋਂ ਉਹਨਾਂ ਦਾ ਨਾ ਕੋਈ ਫੋਨ ਆਇਆ ਤੇ ਨਾ ਹੀ ਕੋਈ ਫੋਟੋ ਸ਼ੇਅਰ ਕੀਤੀ ਗਈ ਹੈ ਉਹਨਾਂ ਦੱਸਿਆ ਹੈ ਕਿ ਕੰਪਨੀ ਵੱਲੋਂ ਉਹਨਾਂ ਨੂੰ ਫੋਨ ਆਇਆ ਸੀ ਕਿ ਉਹਨਾਂ ਦਾ ਸ਼ਿਪ ਹਾਦਸਾ ਰਸਤੂਕਿਆ ਅਤੇ ਉਹਨਾਂ ਦੀ ਭਾਲ ਜਾਰੀ ਹੈ ਇਸ ਮੌਕੇ ਉਹਨਾਂ ਨੂੰ ਸਰਕਾਰ ਉਹਨਾਂ ਨੇ ਸਰਕਾਰਾਂ ਨੂੰ ਅਪੀਲ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਨੂੰ ਖਦਸਾ ਹੈ ਕਿ ਸਰਚ ਆਪਰੇਸ਼ਨ ਜਿਹੜਾ ਹੈ ਉਹ ਬੰਦ ਨਾ ਕੀਤਾ ਜਾਵੇ ਤੇ ਜਿਹੜਾ ਇਹ ਉਹਨਾਂ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਸਕੇ ਇਸ ਲਈ ਸਾਡੀ ਭਾਰਾ ਸਰਕਾਰ ਅੱਗੇ ਅਪੀਲ ਹੈ ਕਿ ਜਦ ਤੱਕ ਰਜਿੰਦਰ ਸਿੰਘ ਦਾ ਕੋਈ ਪਤਾ ਨਹੀਂ ਚਲਦਾ ਇਸ ਸਰਚ ਆਪਰੇਸ਼ਨ ਇਸੇ ਤਰ੍ਹਾਂ ਚੱਲਦਾ ਰਹਿਣਾ ਚਾਹੀਦਾ ਤਾਂ ਜੋ ਸਾਨੂੰ ਪਤਾ ਚੱਲ ਸਕੇ ਕਿ ਆਖਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਪਰਿਵਾਰ ਦੇ ਮੈਂਬਰਾਂ ਦਾ ਕੀ ਹਾਲ ਹੈ ਤੇ ਆਹ ਗੱਲਬਾਤ ਦੱਸਦੇ ਆ ਕਿਹੜੀ ਗੱਲਬਾਤ ਪੀੜਤ ਦੀ ਪਤਨੀ ਦੇ ਨਾਲ ਹੋਈ ਹੈ ਤੇ ਉਹਨਾਂ ਦੇ بیٹے ਦੇ ਨਾਲ ਨਿਰਮਲ ਮਨਹਸ ਜੋ ਕਿ ਆਫੀਸਰ ਦੇ ਪਤਨੀ ਨੇ ਤੇ ਉਹਨਾਂ ਦੇ بیٹے ਨੇ ਉਹਨਾਂ ਨੇ ਕੀ ਅਪੀਲ ਕੀਤੀ ਹੈ ਸਰਕਾਰ ਨੂੰ ਤੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਉਹ ਇਸ ਸਿਚੁਏਸ਼ਨ ਨੂੰ ਜਿਹੜਾ ਹੈ ਉਹ ਇਸ ਸਥਿਤੀ ਨੂੰ ਜਿਹੜਾ ਹੈ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਨਿਰਮਲ ਮਨਹਸ ਮੈਂ ਮੈਸੇਜ ਰਜਿੰਦਰ ਮਨਹਸ ਮੇਰੇ ਹਸਪੀਜ਼ 15-20 ਸਾਲ ਤੋਂ ਮਰਚੰਡੇਵੇਚੇ ਕੰਮ ਕਰ ਰਿਹਾ ਹੈ ਕਿ 11 ਜੁਲਾਈ ਨੂੰ ਕਿ ਠੀਕ-ਠਾਕ ਸੀ ਉਹਦੇ ਬਾਅਦ ਵਿੱਚ ਇਹਨਾਂ ਨੇ ਸੇਲ ਕੀਤੀ ਹੈ ਸਾਨੂੰ ਨਿਊਜ਼ ਮਿਲੀ 14 ਤਰੀਕ ਰਾਤ ਨੂੰ ਕਿ ਉਹਨਾਂ ਦੇ ਸ਼ਿਪ ਪਲਟੀ ਹੋ ਗਿਆ ਉਹਦੇ ਬਾਅਦ ਵਿੱਚ 15 16 17 ਤਰੀਕ ਨੂੰ ਨੋ ਬੰਦੇ ਮਿਲਿਆ 16 ਆਦਮੀ ਉਸ ਸ਼ਿਪ 'ਤੇ ਕੰਮ ਕਰ ਰਹੇ ਸੀ ਜਿਨ੍ਹਾਂ ਵਿੱਚੋਂ ਨੋ ਮਿਲ ਗਏ ਇੱਕ ਡੈਡ ਬੋਡੀ ਮਿਲੀ ਲੇਕਿਨ 6 ਬੰਦਿਆਂ ਦਾ ਕੋਈ ਪਤਾ ਨਹੀਂ बच्चे के बेहनती है मैं इंडिया सरकार <laughs> अपील करती है है कि मेरे मेरे बच्चे को मेरी रिक्वेस्ट मेरा नाम डॉक्टर निशांत है डैड अभी रिसेंटली शिप में जॉइन किया था उन्होंने तो वो दक्म पोर्ट के पास ओमान के पास में उनकी शिप कैप्साइज हुई थी रिसेंटली तो ये फोर्टीन की रात की बात है जब उन्होंने एक डिस्ट्रेस कॉल डाला था तो उसके बाद हमें इन्फॉर्मेशन इन्होंने ट्यूसडे की रात को दी थी कंपनी के मैनेजर ने कि इस कि मंडे को ऐसा ऐसा हादसा हुआ है और ये तब से हमें वो मिल नहीं रहे हैं तो फिर हमें सेवनटीन की बात है कि नौ लोग की लाइफ बोट में वो वापस मिले थे और एक डेड बॉडी मिली थी लेकिन उसके बाद से जो छः लोग और जो थे टोटल सिक्सटीन क्रू में से वो अभी भी छः लोग अब तक लापता है उनका अब तक हमें कोई इन्फॉर्मेशन नहीं है कुछ नहीं है नेवी और वो कोशिश करे ढूंढने की बट हमें अब तक कोई उनका आगे का इन्फॉर्मेशन नहीं मिला है तो हमारी यही रिक्वेस्ट है मिनिस्ट्री ऑफ एक्सटर्नल अफेयर और एस जयशंकर जी से कि हमें एटलीस्ट इसके बारे में कुछ आगे का और मिले कुछ हमें इसमें हम मदद की जाए हमारे और कि हम आगे इसके ऊपर और उनकी जांच उनके लिए करती जाए उनको उनका कंटिन्यू रहे जब तक उनके बारे में मिलती नहीं है या फिर उनकी इंफॉर्मेशन कुछ नहीं मिलती कि कहाँ है कैसे है किस हालत में है और अभी पंद्रह तारीख से अभी इतने सात दिन हो गए उनको लापता हुए और अब तक उसके बारे में उनके बारे में कुछ इन्फॉर्मेशन नहीं है मैं डॉक्टर दीपक मेरा नाम मेरे ससुर जी सी फादर इन लॉ ਤੇ ਉਹ ਇੰਨੇ ਸਾਲਾਂ ਤੋਂ ਮਰਚੰਡੀ ਵੀ ਦਾ ਕੰਮ ਕਰ ਰਿਹਾ ਪਹਿਲੇ ਇੰਡੀਅਨ ਨੇਵੀ ਚ ਵੀ ਸੀ ਜਿੱਥੋਂ ਰਿਟਾਇਰ ਹੋ ਕੇ ਉਹਨਾਂ ਨੇ ਮਰਚੰਡੀ ਵੀ ਜੁਆਇਨ ਕੀਤਾ ਤੇ ਹਰ ਸਾਲ ਉਹ 6 ਮੰਥਸ ਕਰ ਚ ਤੇ 6 ਮੰਥਸ ਜੌਬ ਤੇ ਹੁੰਦੇ ਸੀ 6 ਮਹੀਨੇ ਸ਼ਿਪ ਉਹਨਾਂ ਦਾ ਆਲਮੋਸਟ ਇਹ ਲਾਸਟ ਟੂਰ ਮੰਨ ਸਕਦੇ ਆ ਇਫੈਕਟ ਜਿਸ ਹਾਲਨਾ ਇੰਨੇ ਸਾਲਾਂ ਤੋਂ ਐਜ਼ ਅ ਚੀਫ ਆਫੀਸਰ ਕੰਮ ਕਰਦੇ ਆਏ ਆ ਤੇ ਐਦ ਕੀ ਉਹਨਾਂ ਦਾ ਰੂਟੀਨ ਸੀਗਾ ਹਰ ਰੋਜ਼ ਭਾਵੇਂ ਜਿੱਥੇ ਵੀ ਹੋਵੇ ਨੈਟਵਰਕ ਉਹਨਾਂ ਨੂੰ ਆ ਜਾਂਦਾ ਸੀਗਾ ਉਹ WhatsApp ਤੇ ਗੁੱਡ ਮਾਰਨਿੰਗ ਕੋਈ ਮੈਸੇਜ ਕੋਈ ਸ਼ਿਪ ਦੀ ਫੋਟੋ ਕਰੂ ਨਾਲ ਫੋਟੋ অলਮੋਸਟ ਸਾਰੀਆਂ ਆਪਾਂ ਤੁਹਾਨੂੰ ਵੀ ਸ਼ੇਅਰ ਕਰੂਗੇ ਉਹ ਕਰਦੇ ਰਹੇ ਐਤਵਾਰ ਤੱਕ ਤੇ ਅੱਜ ਨੈਕਸਟ ਐਤਵਾਰ ਆ ਗਿਆ ਉਹ ਐਤਵਾਰ ਤੋਂ ਬਾਅਦ ਇਸ ਐਤਵਾਰ ਤੱਕ ਪੂਰੇ 7 ਦਿਨਾਂ ਤੇ ਅੱਜ ਤੱਕ ਕੋਈ ਉਹਨਾਂ ਵੱਲੋਂ ਕੋਈ ਮੈਸੇਜ ਜਾਂ ਉਹਨਾਂ ਦਾ ਫੋਨ ਨਹੀਂ ਮਿਲ ਰਿਹਾ ਆਪਾਂ ਵੀ ਮਲਾਮਲਾ ਕੇ ਕੋਸ਼ਿਸ਼ ਕਰਕੇ ਦੇਖ ਲਈ ਨਹੀਂ ਮਿਲਿਆ ਪਹਿਲੇ ਦਿਨ ਸੋਮਵਾਰ ਨੂੰ ਅਪਕ ਉਹਨਾਂ ਦੀ ਕੰਪਨੀ ਨਾਲ ਵੀ ਗੱਲ ਕੀਤੀ ਮੀਡੀਆ ਸੋਰਸਸ ਨਾਲ ਵੀ ਕਨਫਰਮ ਕੀਤਾ ਗਵਰਨਮੈਂਟ ਸੋਰਸਸ ਨੂੰ ਵੀ ਟਵਿੱਟਰ ਤੇ ਕੰਟੈਕਟ ਕੀਤਾ ਕਿਸੇ ਨੂੰ ਕੁਝ ਪਤਾ ਨਹੀਂ ਸੀਗਾ ਮੰਗਲਵਾਰ ਲੇਟ ਨਾਈਟ 10 ਵਜੇ ਸਾਨੂੰ ਇਨਫੋਰਮੇਸ਼ਨ ਮਿਲਦੀ ਪਈ ਹੈ ਕਿ ਉਹਨਾਂ ਦੀ ਕੰਪਨੀ ਵੱਲੋਂ ਨੈਟ ਕੋ ਐਫ ਜ਼ेडੀਈ ਕੰਪਨੀ ਆ ਉਹਨਾਂ ਨੇ ਦੱਸਿਆ ਕਿ ਜਿਹੜਾ ਪ੍ਰੈਸਟੀਜੀ ਫੈਲਕਨ ਜਹਾਜ਼ ਆ ਜੋ ਕਿ ਓਮਾਨ ਵੱਲੋਂ ਕ੍ਰੋਸ ਕਰ ਰਿਹਾ ਸੀ ਜੋ ਕਿ ਯਮਨ ਜਾਣਾ ਸੀਗਾ ਅੱਗੇ ਤੇ ਉਹ ਕਿਸੇ ਤਰ੍ਹਾਂ ਕੈਪਸਾਈਜ਼ਡ ਹੋ ਗਿਆ ਮਤਲਬ ਪਲਟ ਗਿਆ ਜਾਂ ਡੁੱਬ ਗਿਆ ਜੋ ਵੀ ਟੈਕਨੀਕਲ ਇਸ਼ੂ ਸੀਗਾ ਤੇ ਉਸ ਤੋਂ ਬਾਅਦ ਰੈਸਕਿਊ ਆਪਰੇਸ਼ਨ ਉਹਨਾਂ ਨੇ ਚਾਲੂ ਕੀਤਾ ਤੇ ਬੁੱਧਵਾਰ 17 ਤਰੀਕ ਨੂੰ ਮਤਲਬ ਐਤਵਾਰ ਲੇਟ ਨਾਈਟ ਕਹਿ ਲੋ ਜਾਂ ਸੋਮਵਾਰ ਸਵੇਰ ਤੋਂ ਲੈ ਕੇ ਬੁੱਧਵਾਰ 17 ਤਰੀਕ ਨੂੰ ਰਾਤ ਤੱਕ ਉਹਨਾਂ ਨੂੰ 10 ਬੰਦੇ ਮਿਲਦੇ ਆ ਜਿਹਦੇ ਵਿੱਚੋਂ 9 ਸਹੀ ਕੰਡੀਸ਼ਨ ਚ ਬਿਲਕੁਲ ਜਿੰਨਾ 9 ਦੇ 9 ਨੂੰ ਘਰ ਚ ਵੀ ਆਪਣੇ ਇਨਫੋਰਮੇਸ਼ਨ ਦੇਣ ਲਈ ਦੋ ਦੋ ਮਿੰਟ ਸਾਰਿਆਂ ਨੂੰ ਗੱਲ ਕਰਾਈ ਗਈ ਆ ਸੈਟੇਲਾਈਟ ਫੋਨ ਨਾਲ ਤੇ ਜਿਹੜਾ 10ਵਾਂ ਬੰਦਾ ਸੀਗਾ ਉਹ ਕੁਦਰਤੀ ਅਨਫੋਰਚਨਟਲੀ ਉਹ ਐਕਸਪਾਇਰਡ ਮਿਲੇ ਇਹਨਾਂ ਨੂੰ ਉੱਥੇ ਕਿਉਂਕਿ ਉਹਦੇ ਸਿਰ ਤੇ ਕਹਿੰਦੇ ਸੱਟ ਲੱਗੀ ਰੈਸਕਿਊ ਕਰਦੇ ਹੋ ਬਟ ਬਾਕੀ 6 ਦਾ ਕੋਈ ਇਨਫੋਰਮੇਸ਼ਨ ਨਹੀਂ ਆ ਨਾ ਕੋਈ ਸਾਨੂੰ ਪਤਾ ਚੱਲ ਪਾ ਰਿਹਾ ਕਿ ਕੋਈ ਲਾਈਫ ਬੋਟ ਚ ਗਏ ਨਹੀਂ ਗਏ ਕੋਈ ਲਾਈਫ ਰਾਫਟ ਚ ਗਏ ਮਤਲਬ ਇਹਨਾਂ ਤਾਂ ਕਲੀਅਰ ਇਹਨਾਂ ਨੇ ਕੀਤਾ ਕਿ ਸ਼ਿਪ ਚ ਨਹੀਂ ਮਿਲੇ ਪਰ ਜੇ ਸ਼ਿਪ ਚ ਓਇਲ ਡੈਂਗਰ ਚ ਨਹੀਂ ਮਿਲੇ ਤਾਂ ਕਿੱਥੇ ਤਾਂ ਕਿੱਥੇ ਤਾਂ ਮਿਲਣਾ ਜੇ ਉਹ ਡੈੱਡ ਕੰਡੀਸ਼ਨ ਚ ਵੀ ਕੋਈ 6 ਜੋ ਹੈ ਏਟਲੀ ਸਾਨੂੰ ਉਹਦੇ ਬਾਰੇ ਦੱਸ ਦਿੱਤਾ ਜਾਵੇ ਕਿ ਬਈ ਉਹ ਗਲਤ ਹਾਲਤ ਚਾਹੇ ਸਹੀ ਹਾਲਤ ਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਪਾਂ ਬਿਲਕੁਲ ਹਰ ਚੀਜ਼ ਦੇ ਸੋਲਿਊਸ਼ਨਸ ਉਹਨਾਂ ਨੂੰ ਤਿਆਰਾਂ ਚਾਹੇ ਪੋਜ਼ਿਟਿਵ ਹੋਵੇ ਰਿਪੋਰਟ ਚ ਨੈਗੇਟਿਵ ਲੇਕਿਨ ਐਟ ਲੀਸਟ ਲੁੱਕ ਹੋਇਆ ਨਾ ਜਾਵੇ ਲੁਕੋ ਕੇ ਇੱਕ ਇਦਾਂ ਦੀ ਮੈਂਟੈਲਿਟੀ ਚ ਆਪਾਂ ਆ ਚੁੱਕੇ ਆਂ ਕਿ ਤੁਸੀਂ ਮੰਨ ਨਹੀਂ ਸਕਦੇ ਕਿ ਕੋਈ ਰਿਸਪੌਂਸ ਨਹੀਂ ਆ ਜਦੋਂ ਦਾ 17 ਤਰੀਕ ਮੈਂ ਬਾਰ ਬਾਰ ਹੋਈ ਗਿਆ ਨਾ 17 ਜੁਲਾਈ ਬੁੱਧਵਾਰ ਰਾਤ ਤੋਂ ਬਾਅਦ ਸਾਡੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆ ਉਹ ਬਸ 9 ਬੰਦੇ 10 ਬੰਦਿਆਂ ਦਾ ਕੰਕਲੂਡ ਕਰਕੇ ਸਕਸੈਸਫੁਲ ਆਪਰੇਸ਼ਨ ਕਾਈਂਡ ਆਫ ਸ਼ੋ ਕਰਤਾ ਹੈ ਬਟ ਬਾਕੀਆਂ 6 ਤੈਨੂੰ ਮੈਂ ਦੱਸਣਾ ਚਾਹੂੰਗਾ ਕਿ ਲਾਪਤਾ ਵਿੱਚੋਂ ਦੋ ਬੰਦੇ ਸ਼੍ਰੀਲੰਕਾ ਦੇ ਅਜਿជា ਕੈਪਟਨ ਸ਼੍ਰੀਲੰਕਾ ਦਾ ਵੀ ਸੀ ਇੱਕ ਸੈਕੰਡ ਇੰਜੀਨੀਅਰ ਵੀ ਸੀਗਾ ਜਿਹੜਾ ਸ਼੍ਰੀਲੰਕਾ ਦਾ ਸੀ ਪਲੱਸ ਚਾਰ ਬੰਦੇ ਇੰਡੀਅਨ ਸੀ ਜਿਹਦੇ ਵਿੱਚ ਇੱਕ ਸਾਡੇ ਫਾਦਰ ਸਾਹਿਬ ਸੀਗੇ ਫਾਦਰ ਦਾ ਨਾਮ ਮੇਰੇ ਰਜਿੰਦਰ ਸਿੰਘ ਜੀ ਤੇ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਹਨਾਂ ਦਾ ਸਟੇਟਸ ਪਤਾ ਕੀਤਾ ਜਾਵੇ ਕਿਉਂਕਿ ਲੁਕੋ ਕੇ ਜਾਂ ਸਟੇਟਸ ਲੁਕੋ ਕੇ ਜਾਂ ਮਤਲਬ ਕੋਈ ਚੀਜ਼ ਨੂੰ ਕਲੈਰਿਟੀ ਨਾ ਦੇ ਕੇ ਮੇਰੇ ਖਿਆਲ ਨਾਲ ਮੈਂਟਲ ਟਰੋਮਾ ਚ ਜਾਨ ਵਾਲਾ ਕੰਮ ਹੋ ਗਿਆ ਪੂਰੀ ਫੈਮਿਲੀ ਮੈਂਬਰ ਦਾ ਤੇ ਇਹੀ ਆਪਾਂ ਰਿਕੁਐਸਟ ਕਰ ਸਕਦੇ ਆ ਕਿ ਕਿਰਪਾ ਕਰਕੇ ਕਲੈਰਿਟੀ ਦਿੱਤੀ ਜਾਵੇ ਕਿ ਲੋਕੇਸ਼ਨ ਕੀ ਆ ਲੋਕੇਸ਼ਨ ਨਹੀਂ ਜੇ ਕਨਫਰਮ ਹੋ ਰਹੀ ਤਾਂ ਐਟਲੀਸਟ ਉਹਨਾਂ ਦਾ ਸਟੇਟਸ ਦੱਸ ਦਿੱਤਾ ਜਾਵੇ ਕਿ ਸਹੀ ਹਾਲਚਾ ਹੈ ਜਾਂ ਨਹੀਂ ਹੈ ਕਿੱਥੇ ਹੈ ਕਿ ਨਹੀਂ ਕਿਉਂਕਿ ਜਿੰਨਾ ਲੇਟ ਹੋ ਰਿਹਾ ਆ ਬਸ ਇਹ ਇਮੇਚਿਓਰਿਟੀ ਤੇ ਸ਼ੇਮ ਵਾਲੀ ਗੱਲ ਆ ਸਰਕਾਰਾਂ ਲਈ ਚਾਹੇ ਉਹ ਮੰਨ ਲਈ ਹੋਵੇ ਜਾਂ ਇੰਡੀਅਨ ਨੇ ਵੀ ਲੋਕ ਇਸੇ ਲਈ ਹੋਵੇ ਆਪਾਂ ਬਲੇਮ ਗੇਮ ਨਹੀਂ ਕਰ ਰਹੇ ਲੇਕਿਨ ਆਪਾਂ ਨੂੰ ਜਦ ਤੱਕ ਰਿਜ਼ਲਟ ਨਹੀਂ ਮਿਲੂਗਾ ਆਪਾਂ ਤਾਂ ਦੇਖੋ ਇਹ ਚੀਜ਼ ਕਰਨੀ ਹੈ ਥੈਂਕ ਯੂ ਕੈਮਰ ਪਰਸਨ ਹਣੀ ਦੇ ਨਾਲ ਅਜਸੈਨੀ ਦੀ ਰਿਪੋਰਟ